ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਐਡਵੋਕੇਟ ਹਰਜਿੰਦਰ ਸਿੰਘ ਧਾਮੀ, ਉਹਨਾਂ ਦੀ ਇੱਕ ਸਟੇਟਮੈਂਟ ਆਈ ਹੈ ਤੇ ਜਦੋਂ ਮੈਂ ਉਹ ਸਟੇਟਮੈਂਟ ਸੁਣੀ, ਮੈਂ ਪਹਿਲਾਂ ਤਾਂ ਅੱਧਾ ਕਿਲੋ ਦੁੱਧ ਗਰਮ ਕਰਾਇਆ, ਛੁਹਾਰੇ ਪਵਾ ਕੇ, ਤੇ ਪਿੰਨੀਆਂ ਖੋਏ ਦੀਆਂ ਸੁੱਖ ਨਾਲ ਬਣਾਈਆਂ ਨੇ ਅਸੀਂ 10-12 ਕਿਲੋ, ਤੇ ਮੈਨੂੰ ਚਾਰ ਰੋਜ਼ ਪਿੰਨੀਆਂ, ਦੋ ਸੁਬ੍ਹਾ, ਦੋ ਸਵੇਰੇ, ਛੇ ਹੋ ਗਈਆਂ ਸੱਚ, ਦੋ ਸ਼ਾਮ ਨੂੰ ਮਿਲ ਜਾਂਦੀਆਂ। ਰੱਜ ਕੇ ਖਾਈਦਾ, ਰੋਟੀ ਨਾ ਖਾਓ ਕੀ ਹੁੰਦਾ। ਤੇ ਫਿਰ ਮੈਂ ਕਿਹਾ ਵੀ ਹੁਣ ਬੋਲੀਏ। ਅੱਛਾ, ਇਹ ਜਿਹੜੀ ਸਟੇਟਮੈਂਟ ਹੈ ਨਾ, ਜੇ ਮੈਂ ਇਹਦੇ ਵਿੱਚ ਹਰਾਮਖੋਰ, ਨਰੈਣੋ ਮਹੰਤ, ਕਤੀੜ, ਖੱਚ ਕਹਿ ਦਿਆਂ, ਮੇਰੇ ਤੇ ਕੋਈ ਇਲਜ਼ਾਮ ਨਹੀਂ ਆਉਣਾ, ਕਿਉਂਕਿ ਆਪਣੀ ਕਰਤੂਤ ਇਹ ਬੰਦੇ ਖੁਦ ਦੱਸੀ ਜਾਂਦੇ ਆ, ਖੁਦ। ਕਹਿੰਦਾ ਸ਼੍ਰੋਮਣੀ ਕਮੇਟੀ ਵਿੱਚ 10-20 ਘਪਲੇ ਰੋਜ਼ ਹੁੰਦੇ ਨੇ, ਰੋਜ਼। ਦੇਖੋ ਕਿੱਡੀ ਮਾਣ ਵਾਲੀ ਗੱਲ, ਕਿੱਡੀ ਬਹਾਦਰੀ ਵਾਲੀ ਗੱਲ। ਤੇ ਜਦੋਂ ਇਹ ਮੈਨੂੰ ਸੁਣਨਗੇ ਨਾ, ਉਦੋਂ ਪਤਾ ਇਹ ਤਾਂ ਗੋਲਕ ਚੋਰ ਹੈ, 5 ਡਾਲਰ ਕੱਢ ਲਏ ਨੇ। ਉਹ ਭਰਾਵੋ, ਪੰਜ ਕਿਉਂ, ਇਹ ਤਾਂ 5000 ਕੱਢਿਆ ਸੀ। ਉਹ ਤਾਂ ਮੈਂ ਜਾਣ ਕੇ ਘੱਟ ਦੱਸਿਆ, ਮੈਂ ਕਿਹਾ ਵੀ ਮਰ ਮੁਰ ਜਾਣਗੇ ਕਮੇਟੀ ਵਾਲੇ ਪ੍ਰਬੰਧਕ ਵੀ 5000 ਕੱਢ ਲਿਆ ਨੇ। ਉਹ ਤਾਂ ਮੈਂ ਤਾਂ ਘੱਟ ਦੱਸੇ ਸੀ, ਮੈਂ ਤਾਂ 5000 ਕੱਢਿਆ ਸੀ। ਤੇ ਹੁਣ ਕਹਿੰਦਾ 10-20 ਘਪਲੇ ਤਾਂ ਰੋਜ਼ ਹੁੰਦੇ ਆ। ਦੱਸੋ ਬਾਈ, ਕਿਹੜੇ ਘਪਲੇ ਨੇ? ਜੇ ਕੋਈ ਮੇਰੇ ਕੋਲੋਂ ਪੁੱਛੇ, ਤਾੜ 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 ਕਰਕੇ ਦੱਸਾਂਗੇ। ਦੱਸ ਦਿਆਂ ਫਿਰ, ਲੈ ਸੁਣ ਲਿਓ ਹੁਣ ਨਰੈਣੋ ਮਹੰਤੋ। ਕੱਲ੍ਹ ਇਹਨਾਂ ਦਾ ਸ਼੍ਰੋਮਣੀ ਕਮੇਟੀ ਦਾ ਇੱਕ ਮੁਲਾਜ਼ਮ ਮੈਨੂੰ ਕਹਿੰਦਾ, ਗਿਆਨੀ ਜੀ, ਜੇ ਕਿਤੇ ਤੁਹਾਨੂੰ ਮਾਨਯੋਗ ਹਾਈ ਕੋਰਟ ਵਿੱਚ, ਸੁਪਰੀਮ ਕੋਰਟ ਵਿੱਚ ਜਾਣਾ ਪਵੇ, ਕਹਿੰਦਾ ਮੇਰੀ ਰਿਕਾਰਡਿੰਗ ਕਰ ਲਓ, ਮੈਂ ਮੁੱਕਰਦਾ ਨਹੀਂ। ਉਹਨੇ ਮੈਨੂੰ ਆਧਾਰ ਕਾਰਡ ਭੇਜਿਆ ਆਪਣਾ, ਵੋਟਰ ਕਾਰਡ ਭੇਜਿਆ, ਸ਼੍ਰੋਮਣੀ ਕਮੇਟੀ ਦਾ ਜਿਹੜਾ I card ਹੁੰਦਾ ਉਹ ਭੇਜਿਆ, ਪਿੰਡ ਦਾ ਪਤਾ, ਸਾਰਾ ਕੁਝ ਦੱਸਿਆ। ਕਹਿੰਦਾ ਮੈਂ ਜਾ ਕੇ ਗਵਾਹੀ ਦਿਊਂ ਵੀ ਇਹ ਨਰੈਣੋ ਮਹੰਤ ਕਿੱਦਾਂ ਸ਼੍ਰੋਮਣੀ ਕਮੇਟੀ ਦਾ ਲੋਕਾਂ ਦਾ ਪੈਸਾ ਬਰਬਾਦ ਕਰ ਰਹੇ ਨੇ। ਉਹਨੇ ਬੰਦੇ ਨੇ ਮੈਨੂੰ ਗੱਲ ਕਹੀ। ਹੁਣ ਦੱਸਾਂ ਕਿਹੜੇ ਘਪਲੇ ਨੇ? ਸਭ ਤੋਂ ਪਹਿਲਾ ਇਹਨਾਂ ਦਾ ਘਪਲਾ, ਜਿਹੜੀਆਂ ਸੁੱਕੀਆਂ ਰੋਟੀਆਂ ਹੁੰਦੀਆਂ ਲੰਗਰ ਦੀਆਂ ਜੀ, ਉਹ ਕੁਇੰਟਲਾਂ ਦੇ ਹਿਸਾਬ ਨਾਲ ਬਚਦੀਆਂ ਨੇ। ਉਹ ਜਿਹੜਾ ਘਪਲਾ ਹੈ, ਉਹ ਘੱਟੋ ਘੱਟ 15-20 ਕਰੋੜ ਦਾ ਸੌਖਾ ਹੀ ਹੁੰਦਾ।
ਤੇ ਉਹ ਘਪਲਾ ਤਾਂ ਰੋਜ਼ ਹੀ ਹੁੰਦਾ, ਬੋਰੀਆਂ ਦੀਆਂ ਬੋਰੀਆਂ ਰੋਟੀਆਂ ਦੀਆਂ ਬਚਦੀਆਂ ਨੇ। ਫਿਰ ਲੰਗਰਾਂ ਦੇ ਵਿੱਚ ਸੁੱਕੀਆਂ ਰਸਤਾਂ ਜਿਹੜੀਆਂ ਆਉਂਦੀਆਂ ਨੇ, ਉਹਦੇ ਵਿੱਚ ਹੇਰਾਫੇਰੀ ਕਿੱਦਾਂ ਕਰਦੇ ਆ। ਜੇ ਕਹਿੰਦਾ ਇੱਕ ਵਾਰੀ 10 ਟੀਨ ਘਿਓ ਦੇ ਲੱਗ ਗਏ, 10 ਟੀਨ ਖਾਲੀ ਰੱਖੇ ਹੁੰਦੇ ਨੇ ਪੀਪੇ, ਉੱਥੇ 20 ਪੀਪੇ ਇਹ ਬਿੱਲ ਵਿੱਚ ਪਾਉਂਦੇ ਆ। ਜੇ ਚਾਹ ਦਾ ਇੱਕ ਗੱਟਾ ਲੱਗ ਗਿਆ ਤਾਂ ਦੋ ਗੱਟੇ ਲਿਖਣਗੇ ਉੱਥੇ। ਜੇ ਇਲਾਇਚੀਆਂ ਕਿਲੋ ਲੱਗੀਆਂ ਨੇ ਤਾਂ 5 ਕਿਲੋ ਪਾਉਣਗੇ। ਦਾਲਾਂ ਪਤਾ ਨਹੀਂ, ਖੰਡ ਪਤਾ ਨਹੀਂ, ਘਿਓ ਪਤਾ ਨਹੀਂ, ਦੁੱਧ ਪਤਾ ਨਹੀਂ, ਪਤਾ ਨਹੀਂ ਇੰਨਾ ਕੁਛ ਕਰਦੇ ਨੇ ਲੰਗਰ ਦੇ ਵਿੱਚ ਇਹ ਬੰਦੇ। ਲੈ ਅੱਛਾ, ਹੁਣ ਜਿਹੜਾ ਕੜਾਹੇ ਭਰ ਕੇ ਪ੍ਰਸਾਦ ਬਣਦਾ ਨਾ, ਜਿਹੜਾ ਪਰਚੀ ਕਟਾ ਕੇ ਆਪਾਂ ਮੱਥਾ ਟੇਕਦੇ ਆ, ਤੁਸੀਂ ਨਾ ਜਦੋਂ ਵੱਡਾ ਕੜਾਹਾ ਧਰਿਆ ਹੁੰਦਾ, ਗਰਮ ਗਰਮ ਜਦੋਂ ਆਟਾ ਭੁੱਜ ਜਾਂਦਾ, ਪਾਣੀ ਪਾਉਣਾ ਆਪਾਂ, ਉਦੋਂ ਇਹ ਘਿਓ ਇਹਨੇ ਪਹਿਲਾਂ ਹੀ ਵੱਧ ਪਾਇਆ ਹੁੰਦਾ ਤੇ ਵੱਡੇ ਇਹਨਾਂ ਕੋਲੇ ਹੁੰਦੇ ਆ ਖੜੌਂਚੇ ਜਿਹੇ, ਉਹਨਾਂ ਨਾਲ 4-4 5-5 ਕਿਲੋ ਘਿਓ ਬਾਲਟੀਆਂ ਉੱਪਰੋਂ ਭਰ ਲਿਆ, ਦੁਬਾਰੇ ਫੇਰ ਬਣਾਉਂਦੇ ਨੇ। ਠੀਕ ਹੈ ਜੀ। ਉਹ ਪਤਾ ਨਹੀਂ, ਇਹ ਤਾਂ ਘਪਲੇ ਹਲੇ ਛੋਟੇ ਐ, ਕੱਲ ਲੰਗਰ ਦੇ ਦੱਸੇ ਐ। ਗੋਲਕਾਂ ਦੇ ਵਿੱਚ ਕਿੱਦਾਂ ਹੁੰਦਾ? ਕੈਮਰਾ ਲੱਗਾ ਹੁੰਦਾ, ਉੱਥੋਂ ਇਕੱਠੀ ਕਰਨੀ ਹੈ, ਇੱਕ ਦਫ਼ਤਰ ਵਿੱਚ ਜਾਂਦੀ ਹੈ, ਰਸਤੇ ਵਿੱਚ ਹੀ ਖੁਰਦ ਬੁਰਦ ਕਰ ਦਿੰਦੇ ਨੇ। ਜੇਬਾਂ ਵੱਡੀਆਂ ਹੁੰਦੀਆਂ ਨੇ, ਇੱਧਰਲੀ ਭਰ ਲਈ, ਇੱਧਰਲੀ ਭਰ ਲਈ, ਪਤਾ ਨਹੀਂ ਕੀ ਕੁਛ ਕਰਕੇ, ਜਾਣੀ ਕਿ ਆਹ ਕਰਤੂਤਾਂ ਨੇ। ਹੁਣ ਇਹ ਧਾਮੀ ਸਾਹਿਬ ਦੱਸ ਤਾਂ ਸਕਦੇ ਨਹੀਂ ਵੀ ਉਹ ਘਪਲੇ ਕਿਹੜੇ ਆ, ਉਹ ਮੋਟਾ ਮੋਟਾ ਦੱਸਤਾ। ਇਹਨੇ ਦੱਸਿਆ ਪਤਾ ਕਿਉਂ ਹੈ? ਉਦਾਂ ਨਹੀਂ ਦੱਸਿਆ ਇਹਨੇ। ਇਹ ਕੋਈ ਘਪਲਾ ਕੀਤਾ ਹੋਣਾ ਵੱਡਾ, ਇਹਨੇ ਕਿਹਾ ਹੋਣਾ ਮੈਨੂੰ ਵੱਧ ਦਿਓ। ਉਹ ਤੁਸੀਂ ਦੇਖਿਆ ਨਹੀਂ, ਦੋ ਬਿੱਲੀਆਂ ਲੜ ਪਈਆਂ ਰੋਟੀ ਪਿੱਛੇ ਤੇ ਵਿਚਾਲੇ ਖੜਾ ਸੀ ਬਾਂਦਰ, ਕਹਿੰਦਾ ਲੈ ਤੁਹਾਨੂੰ ਮੈਂ ਵੰਡ ਕੇ ਦਿੰਦਾ ਰੋਟੀ। ਉਹਨੇ ਪਹਿਲਾਂ ਵਿਚਾਲੋਂ ਤੋੜ ਲਈ। ਇੱਕ ਬਿੱਲੀ ਕਹਿੰਦੀ ਆਹ ਵੱਡੀ ਆ, ਉਹਨੇ ਤਾਂ ਦੰਦੀ ਵੱਢੀ। ਫਿਰ ਦੂਜੀ ਕਹਿੰਦੀ ਆਹ ਵੱਡੀ ਆ, ਉਹਨੇ ਦੰਦੀ ਵੱਢੀ। ਉਹ ਰੋਟੀ ਵੰਡਦਾ ਵੰਡਦਾ ਸਾਰੀ ਖਾ ਗਿਆ। ਉਹ ਕੰਮ ਇਹਨਾਂ ਦਾ। ਹੁਣ ਕੋਈ ਵੱਡਾ ਘਪਲਾ ਹੋਇਆ ਹੋਣਾ, ਇਹਨੇ ਕਿਹਾ ਹੋਣਾ ਨਹੀਂ ਮੇਰਾ ਹਿੱਸਾ ਵੱਧ ਹੈ, ਸਕੱਤਰ ਕਹਿੰਦਾ ਉਹ ਮੇਰਾ ਵੱਧ ਹੈ, ਮੈਨੇਜਰ ਕਹਿੰਦਾ ਉਹ ਮੇਰਾ ਵੱਧ ਹੈ, ਤੇ ਕੋਈ ਵਿਚਾਰਾ ਉੱਥੇ ਲੰਗਰ ਵਿੱਚ ਖੁਰਚਣਾ ਮਾਰਨ ਵਾਲਾ ਹੋ, ਉਹਨੂੰ ਪਤਾ ਲੱਗਿਆ, ਉਹਨੂੰ ਕਹਿੰਦਾ ਨਹੀਂ ਮੈਨੂੰ ਵੀ ਦਿਓ ਬਰਾਬਰ। ਹੁਣ ਇਹ ਤਾਂ ਤੜਫਿਆ। ਅੱਛਾ, ਕਈਆਂ ਨੇ ਕਹਿਣਾ ਲੈ ਇਹ ਬੂਟਾ ਸਿੰਘ ਨਿੰਦਿਆ ਕਰਦਾ। ਉਹ ਭਰਾਵੋ ਕੋਈ ਨਿੰਦਿਆ ਨਹੀਂ, ਕੋਈ ਨਿੰਦਿਆ ਨਹੀਂ। ਮੈਂ ਹੁਣ ਸੀਰੀਅਸ ਹੋ ਕੇ ਕਹਿਣ ਲੱਗਾ, ਪਿੰਡਾਂ ਵਿੱਚ ਨਾ ਗ੍ਰੰਥੀ ਪਿੰਡਾਂ ਦੀਆਂ ਕਮੇਟੀਆਂ ਦੇ ਕਈ ਤਰਲੇ ਕੱਢਦੇ ਹੁੰਦੇ ਆ, ਮੇਰੀ 1000 ਰੁਪਇਆ ਤਨਖਾਹ ਵਧਾ ਦਿਓ, ਮੈਂ ਆਪਣੇ ਬੱਚਿਆਂ ਦੀ ਫੀਸ ਭਰਨੀ ਹੈ, ਮੈਂ ਆਪਣੀ ਕੁੜੀ ਦਾ ਵਿਆਹ ਕਰਨਾ ਹੈ, ਮੇਰੀ ਘਰ ਦੀ ਛੱਤ ਚੋਂਦੀ ਹੈ, ਬੜਾ ਕੁਛ ਉਹ ਤਰਲੇ ਕੱਢਦੇ ਆ। ਤੇ ਅਸੀਂ ਉੱਥੇ 1000 2000 ਰੁਪਇਆ ਗ੍ਰੰਥੀ ਨੂੰ ਵੱਧ ਨਹੀਂ ਦੇ ਸਕਦੇ।
ਅਸੀਂ ਆਪਣੇ ਪ੍ਰੋਗਰਾਮਾਂ ਤੇ ਡਾਂਸਰਾਂ ਨਚਾ ਲਾਂਗੇ। ਆਹ ਜਿਹੜੇ ਕਹਿੰਦੇ ਨਾ ਸਾਡੇ ਗੋਡੇ ਦੁਖਦੇ ਨੇ, ਉਹ ਏਦਾਂ ਦਸਾਂ ਦਸਾਂ ਦੀਆਂ ਨਵੀਆਂ ਕਾਪੀਆਂ ਵਾਰਦੇ ਹੁੰਦੇ ਨੇ ਡਾਂਸਰਾਂ ਦੇ ਉੱਪਰੋਂ। ਸਾਡਾ ਉੱਧਰ ਧਿਆਨ ਨਹੀਂ ਜਾਂਦਾ। ਚਲੋ ਮੈਂ ਹੋਰ ਪਾਸੇ ਨਾ ਗੱਲ ਲੈ ਕੇ ਜਾਵਾਂ, ਟਰੈਕ ਤੇ ਰਵਾਂ। ਇੰਗਲਿਸ਼ ਮੈਨੂੰ ਆਉਂਦੀ, ਮਾੜੀ ਮੋਟੀ ਆਉਣ ਲੱਗ ਗਈ, ਉਸੇ ਵਿਸ਼ੇ ਤੇ ਰਵਾਂ ਜਿੱਥੇ ਮੈਂ ਤੁਰ ਰਿਹਾ। ਹੁਣ ਇਹ ਧਾਮੀ ਸਾਹਿਬ ਨੇ ਕਿਹਾ, ਕਹਿੰਦਾ ਇਹ ਤਾਂ ਮਾੜੀ ਮੋਟੀ ਗੱਲ ਹੈ, 10-20 ਘਪਲੇ ਰੋਜ਼ ਹੁੰਦੇ ਆ ਸ਼੍ਰੋਮਣੀ ਕਮੇਟੀ ਦੇ ਵਿੱਚ, ਰੋਜ਼। 30 ਦਿਨ ਹੁੰਦੇ ਨੇ, ਜੇ 10 ਵੀ ਰੋਜ਼ ਹੋਣ, ਕਿੰਨੇ ਹੋ ਗਏ? ਹੁਣ ਮੈਨੂੰ ਹਿਸਾਬ ਆ ਜਾਊਗਾ, 90, 90 ਹੁੰਦੇ ਆ ਮਹੀਨੇ ਵਿੱਚ। ਸਮਝ ਲਓ ਹੁਣ ਤੁਸੀਂ, ਜੇ ਗੁਣਾ ਕਰਨਾ ਹੋਵੇ, ਜੇ 10 ਰੋਜ਼ ਹੁੰਦੇ ਆ ਤਾਂ ਮਹੀਨੇ ਵਿੱਚ ਵੱਧ ਹੋ ਗਏ ਬਾਈ, 300 ਹੋ ਗਿਆ। ਮੈਂ ਵੀ ਭੁੱਲ ਗਿਆ ਸੀ, ਭੁੱਲ ਜਾਂਦਾ ਬੰਦਾ ਮੈਂ ਇਹ ਚੱਕਰ ਹੀ ਏਦਾਂ ਦਾ। ਉਹ ਕਹਿੰਦੇ ਗੁਰੂ ਘਰ ਦੀਆਂ ਰੋਟੀਆਂ ਤਿੰਨ ਕੰਮ ਕਰੇਣ, ਹੱਡ ਮਾਰਨ ਮੱਤ ਨਹੀਂ, ਮੱਤ ਮਾਰਨ, ਹੱਡ ਭੰਨਣ, ਕੰਮ ਕਰਨ ਨਾ ਦੇਣ। ਅਸਰ ਹੁੰਦਾ ਥੋੜ੍ਹਾ ਬਹੁਤਾ। ਗੁਰੂ ਘਰ ਦੀਆਂ ਰੋਟੀਆਂ ਤਿੰਨ ਕੰਮ ਕਰੇਣ, ਹੱਡ ਭੰਨਣ, ਮੱਤ ਮਾਰਨ, ਕੰਮ ਕਰਨ ਨਾ ਦੇਣ। ਮੱਤ ਵੱਜੂ ਇਹਨਾਂ ਦੀ। ਹਲੇ ਕੀ ਹੋਇਆ? ਹਲੇ ਤਾਂ ਜਦੋਂ ਇਹ ਮਰਨ ਦਿਹਾੜੇ ਆਏ ਨਾ, ਮਰਨ ਦਿਹਾੜੇ, ਪਤਾ ਨਹੀਂ ਕਿੱਥੇ ਕਿੱਥੇ ਸੁੰਡ ਪੈਣੇ ਨੇ, ਕੱਢੇ ਵੀ ਨਹੀਂ ਜਾਣੇ। ਅਗਲਾ ਦਵਾਈ ਬੂਟੀ ਵੀ ਨਹੀਂ ਲਾ ਸਕਦਾ। ਇੱਥੇ ਦਾ ਇੱਥੇ ਸੁੰਡ ਪੈਂਦੇ ਇਹਨਾਂ ਦੇ। ਇਹ ਸੱਚਾਈ ਹੈ। ਹੁਣ ਜਿਹੜੇ ਕਹਿੰਦੇ ਆ, "ਸੱਚੇ ਪਾਤਸ਼ਾਹ ਜੀ, ਮੈਨੂੰ ਕੈਂਸਰ ਹੋ ਗਿਆ ਜੀ, ਮੇਰੇ ਕੀੜੇ ਪੈ ਗਏ ਜੀ," ਉਹਨਾਂ ਦੀ ਅਰਦਾਸ ਫਿਰ ਵੰਡੀ ਜਾਂਦੀ ਹੈ ਨਾ, ਜਿਹੜੇ ਜਿਹੜੇ ਖਾਣਗੇ ਉਹਨਾਂ ਸਾਰਿਆਂ ਨੂੰ ਰੋਗ ਲੱਗਦੇ, ਥੋੜ੍ਹੇ ਥੋੜ੍ਹੇ ਦੁੱਖ ਵੰਡੇ ਜਾਂਦੇ ਆ। ਇਹ ਇਹਨਾਂ ਦੀਆਂ ਕਰਤੂਤਾਂ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।